ਹਾਂਜੀ ਕੀ ਨਾਮ ਹੈ ਕਿੱਥੋਂ ਵਾਪਸੀ ਹੋਈ ਗੁੱਤੇ ਸਿੰਘ ਮੇਰਾ ਨਾਮ ਹੈ ਕਿਹੜੇ ਪਿੰਡ ਤੋਂ ਵਾਪਸ ਪਿੰਡ ਮੱਤੇਵਾੜਾ ਜ਼ਿਲ੍ਹਾ ਲੁਧਿਆਣਾ ਕਿੱਥੋਂ ਵਾਪਸੀ ਕਰਾਇਸੈਂਸ ਤੇ ਚੱਲ ਰੱਡੀ ਲਵਲਾਂ ਤੋਂ ਹੀ ਕਿੰਨਾ ਜੇਰ ਹੋ ਗਿਆ ਤੁਹਾਨੂੰ ਫਸਿਆ ਨੂੰ 24 ਸਾਲ 24 ਸਾਲ ਬਾਅਦ ਵਾਪਸ ਆਇਆ ਕੀ ਹਾਲਾਤ ਸੇ ਉੱਥੇ ਜਿਹੜੇ ਤੁਸੀਂ ਰਹ ਰਹੇ ਹਾਲਾਤ ਉੱਥੇ ਵੇਖ ਸਹੀ ਨਹੀਂ ਜੀ ਹੈਗੇ ਕਾਰਨ ਕੀ ਰਿਹਾ ਇਹਦਾ ਜਿਹੜੇ ਉੱਥੇ ਫਸੇ ਰਹੇ ਸੀ ਪਾਸਪੋਰਟ ਨਹੀਂ ਸੀ ਗੁੰਮ ਹੋ ਗਿਆ ਸੀ ਕਿਸ ਕਰਕੇ ਮੇਰੇ ਤੋਂ ਆ ਨਹੀਂ ਹੋਇਆ ਹੁਣ ਸੰਤਾਂ ਨੇ ਮਿਹਰਬਾਨੀ ਕੀਤੀ ਤਾਂ ਪਾਸਪੋਰਟ ਬਣਿਆ ਤੂ ਇਹ ਬੈਸੀ ਨਾ ਕੋਈ ਸੰਪਰਕ ਕੀਤਾ ਇੰਨਾ ਜਿਹੜੇ ਵਿੱਚ ਕੀਤਾ ਜੀ ਪਰ ਉਹਨਾਂ ਨੇ ਕੋਈ ਨਿਵਸਰਨ ਵਾਈ ਕੀਤੀ ਕੀ ਕਹਿੰਦੇ ਕੀ ਕਹਿੰਦੇ ਬੈਸੀ ਵਾਲੇ ਬੈਸੀ ਵਾਲੇ ਕਹਿੰਦੇ ਕੀ ਪਤਾ ਸਾਨੂੰ ਤੇਰੇ ਕੋਲ ਸਬੂਤ ਨਹੀਂ ਹੈਗਾ ਨਾ ਫੋਟੋ ਕਾਪੀ ਨਾ ਕੁਝ ਕੋਈ ਪਤਾ ਨਹੀਂ ਤੂੰ ਪਾਕਿਸਤਾਨ ਦਾ ਬੰਗਲਾਦੇਸ਼ ਦਾ ਜਦੋਂ ਗਏ ਸੀ ਕੀ ਕਹੇ ਕੀ ਕਿੰਨੇ ਰਹਿ ਗਏ ਸੀ ਕਿੰਨੇ ਨੰਬਰ ਤੇ ਗਏ ਦੋ ਨੰਬਰ ਤੇ ਕਿੱਥੋਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੁਸੀਂ ਦੋ ਨੰਬਰ ਜਾਣਾ ਉੱਥੇ ਜਾ ਕੇ ਪਤਾ ਲੱਗਾ ਜਾ ਚੌਲਡਨ ਤੋਂ ਕੰਨੇ ਇਧਰ ਨੂੰ ਜਾਣਾ ਸੀਰੀਆ ਰਹੇ ਸੀਰੀਆ ਤੋਂ ਲੁਬਲਾਨ ਨੂੰ ਲੈ ਕੇ ਗਏ ਕਿੰਨੇ ਚਿਰ ਪਹਿਲਾਂ ਗਏ ਸੀ 2001 ਚ 2001 ਚ ਹਾਂ ਹਾਂਜੀ 2001 ਤੋਂ ਲਗਾਤਾਰ ਫਿਰ ਲੁਬਲਾਨ ਹੀ ਰਹੇ ਹਾਂਜੀ ਘਰ ਵਾਪਸੀ ਦਾ ਕਦੋਂ ਮਤਲਬ ਮਨ ਚ ਆਇਆ ਕਿ ਹੁਣ ਵਾਪਸ ਜਾਣਾ ਚਾਹੀਦਾ ਮੈਂ ਫੋਨ ਕਰਦਾ ਰਹਿੰਦਾ ਸੀ ਮੇਰਾ ਹਰੋ ਹੱਲ ਕਰੋ ਕੋਈ ਹੱਲ ਕਰੋ ਕੋਈ ਕਿ ਇਧਰ ਤਾਂ ਮੈਨੂੰ ਵੈਸੀ ਵਾਲੇ ਕੋਈ ਪੱਲਾ ਨਹੀਂ ਫੜਾਉਂਦੇ ਹੈਗੇ ਫਿਰ ਪਿੱਛੋਂ ਹੱਲ ਹੋਇਆ ਸੰਤਾ ਨੇ ਮੁੰਡੇ ਨੇ ਸਾਡੇ ਪਿੰਡ ਵਾਲੇ ਨੇ ਕਰਾਇਆ ਹਾਂ ਪਾਸ ਕਿਹੜੇ ਸੰਦੇਗ ਆ ਚੜਦਾ ਦਾ ਪਾਰਵਰ 2006 ਚ ਗਵਾ ਗਿਆ ਸੀ ਤੇ ਉਹ ਲੜਾਈ ਲੱਗੀ ਸੀ ਉੱਤੇ ਹਾਂਜੀ ਚੰਗਰੇ ਹਾਲਾਤਾਂ ਦੇ ਵਿੱਚ ਜਿਹੜਾ ਪਾਰਵਰ ਹਾਂਜੀ ਚੰਗਰੇ ਹਾਲਾਤ ਵਿੱਚ ਵੀ ਜੇ ਉੱਥੇ ਰਹੋ ਕੀ ਹਾਲਾਤ ਸੀ ਉਸ ਟਾਈਮ ਬਹੁਤ ਔਖਾ ਸੀ ਉੱਥੇ ਵੀ ਯਾਰਾ ਕਿਵੇਂ ਚੱਲਦਾ ਜੀਦਾ ਡਾ ਉੱਥੇ ਯਾਰਾ ਫਿਰ ਖੇਤਾਂ 'ਚ ਜੋ ਕੰਮ ਕਰਦੇ ਸੀ ਮਾੜਾ ਮੋਟਾ ਕਰੀ ਜਾਂਦੇ ਸੀ ਰੋਟੀ ਪਾਣੀ ਮਿਲ ਜਾਂਦਾ ਸੀ ਪਰਵਾਰ ਦੇ ਵਿੱਚ ਕੌਣ ਕੌਣ ਪਰਵਾਰ ਦੇ ਵਿੱਚ ਕੌਣ ਕੌਣ ਪਰਿਵਾਰ ਦੇ ਵਿੱਚ ਮੁੰਡਾ ਵੀ ਰਹਾ ਵੱਡਾ ਛੋਟਾ ਮੁੰਡਾ ਮੇਰੇ ਘਰ ਆ ਬਲੀਆ ਮੇਰਾ ਵੱਡਾ ਭਰਾ ਇਹਨਾਂ ਦਾ ਕਿਦਾਂ ਗੁਜ਼ਾਰਾ ਚੱਲਦਾ ਰਿਹਾ ਪਿੱਛੇ ਮੜੇ-ਮੜੇ ਭੇਜਦਾ ਰਿਹਾ ਪੈਸੇ ਮੜਮ ਜਾਨੀ ਖਰਚਾ ਭੇਜਦਾ ਰਹਿੰਦਾ ਸੀ ਦੋ ਮਹੀਨਿਆਂ ਬਾਅਦ ਤਿੰਨ ਮਹੀਨਿਆਂ ਬਾਅਦ ਆਪਣਾ ਵੀ ਉੱਥੇ ਖਾਣਾ ਜੀ ਕੁਛ ਨਾ ਕੁਛ ਇੰਨਾ ਲੰਬਾ ਸਮਾਂ ਪਰਿਵਾਰ ਤੋਂ ਬਿਨਾਂ ਰਹਿਣਾ ਹੁਣ ਮੈਨੂੰ ਵਾਪਸੀ ਹੋਈ ਹੈ ਕੀ ਮਹਿਸੂਸ ਕਰਦੇ ਹੋ ਠੀਕ ਹੈ ਜੀ ਹੁਣ ਮਹਿਸੂਸ ਕਰਦੇ ਹਾਂ ਉੱਥੇ ਤਾਂ ਔਖਾ ਹੀ ਸੀ ਟੈਂਪਰ ਬਾਹਰ ਕੱਟਣਾ ਤਾਂ ਪੈਣਾ ਹੀ ਸੀ ਉਹ ਕੋਈ ਕੁਸ਼ੈ ਨਹੀਂ ਆ ਸਕਦਾ ਨਹੀਂ ਸੀ ਸੁਣਿਆ ਹੈ ਕਿ ਹੁਣ ਤੁਸੀਂ ਦਾਦੇ ਪੋਤੇ ਵਾਲੇ ਹੋ ਗਏ ਹੋ ਇਹ ਕਦੀ ਵੀ ਹੈ ਹਾਂਜੀ ਪੋਤਾ ਜੀ ਪੋਤਾ ਮੇਰਾ ਜੀ ਅਜੇ ਹੁਣ ਅਜੇ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਰੁਕ ਕਰਨਾ ਚਾਹੁੰਦੇ ਨੇ ਆਵਾਸ ਨੂੰ ਰੁਕ ਕਰਦੇ ਨੇ ਇਹ ਇਹ ਸਨੇਹ ਅੱਜ ਨਾਲ ਦਿੰਦੇ ਰਹਾਂ ਮੈਂ ਤਾਂ ਇਹ ਹੀ ਕਹਿਣਾ ਵੀ ਜੀ ਨੇ ਇੱਕ ਨੰਬਰ ਚ ਕਾਗਜ਼ ਬਣਦੇ ਉਹ ਜਾਓ ਬਾਕੀ ਨਾ ਕੋਈ ਜੋ ਦੋ ਨੰਬਰ ਚ ਨਾ ਕੋਈ ਜਾਵੇ ਬਸ ਤੋ ਟੋਕਾ ਦੋ ਨੰਬਰ ਤੁਸੀਂ ਚੈਲ ਬਾਰੇ ਕੀ ਕਹਣਾ ਚਾਹੁੰਦੇ ਹੋ? ਸਾਪ ਤਾਂ ਬੜੀ ਮਿਹਰਬਾਨੀ ਜੀ ਧੰਨਵਾਦ ਇਹਨਾਂ ਦਾ ਇਹਨਾਂ ਨੇ ਮੇਰੀ ਹੈਲਪ ਕੀਤੀ। ਇੱਥੇ ਓਨਲੀ ਹਾਂਜੀ ਬਾਬਾ ਜੀ ਸ਼ਖਸ ਦੀ ਕਿਸ਼ਤ ਦਾ ਵਾਪਸੀ ਸੰਭਵ ਹੋਈ ਹੈ। ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ 24 ਸਾਲ ਪਿਛੋਂ ਆਪਣੇ ਪਰਿਵਾਰ ਦੇ ਵਿੱਚ ਜਦੋਂ ਗਿਆ ਸੀ ਪੁੱਤ ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਗਿਆ ਪਹੁੰਚਾ 24 ਸਾਲ ਪਿੱਛੋਂ ਆਪਣੇ ਘਰ ਸੋ ਅ ਬੜਾ ਉਹਨਾਂ ਨੇ ਲੰਬਾ ਸਮਰ ਜਿਹੜਾ ਹੈਗਾ ਕੱਟਿਆ ਪਹਿਲਾਂ ਇਹ ਜਾਰਡਨ ਚ ਗਏ ਇਹਨਾਂ ਨੂੰ ਏਜੰਟਾ ਲੈ ਗਿਆ ਕਿ ਅ ਜਾਰਡਨ ਰਿਜ਼ੋਰਟ ਤੋਂ ਸੀਰੀਆ ਸੀਰੀਆ ਤੋਂ ਲਿਬਨਾਨ ਲਿਬਨਾਨ ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ ਅ 2006 ਤੇ ਉੱਥੇ ਪਾਸਪੋਰਟ ਜਿਹੜਾ ਸੀਗਾ ਉਹ ਗੁੰਮ ਹੋ ਗਿਆ ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ ਫਿਰ ਇਧਰ ਪਰਿਵਾਰ ਚੱਕਰ ਕੱਟਦਾ ਰਿਹਾ ਪਰ ਕੋਈ ਗੱਲ ਨਹੀਂ ਬਣੀ 8 ਮਹੀਨੇ ਪਹਿਲਾਂ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਸਾਡੇ ਕੋਲ ਆਏ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ 24 ਸਾਲ ਹੋ ਗਏ ਸਾਡੇ ਬੰਦੇ ਫਸੇ ਨੂੰ ਇਹਦਾ ਕੋਈ ਹੱਲ ਕੀਤਾ ਜਾਵੇ ਕੋਈ ਜਿਹੜੀ ਉਹਦਾ ਕਾਰਨ ਇਹ ਸੀਗਾ ਕਿ ਅੰਬੈਸੀ ਮੰਗਦੀ ਸੀਗੀ ਕਿ ਜਿੱਥੋਂ ਪਾਸਪੋਰਟ ਇਸ਼ੂ ਹੋਇਆ ਹੋਇਆ ਉਹਦੀ ਜਿਹੜੀ ਹੈਗੀ ਆ ਡੇਟ ਜਿਹੜੀ ਹੈਗੀ ਆ ਉਹਦਾ ਪਾਸਪੋਰਟ ਵਾਲਾ ਜਿਹੜਾ ਉਹ ਉਹ ਸਾਨੂੰ ਦਿੱਤੀ ਜਾਵੇ ਵੀ ਕਦੋਂ ਇਸ਼ੂ ਹੋਇਆ ਉਹਦੀ ਫੋਟੋ ਕਾਪੀ ਜਿਹੜੀ ਹੈਗੀ ਇਹ ਦਿੱਤੀ ਜਾਵੇ ਪਰ ਜਿਹੜੀ ਇੱਥੇ ਚੰਡੀਗੜ੍ਹ ਜਿਹੜੀ ਪਾਸਪੋਰਟ ਦਫਤਰ ਸੀ ਉਹ ਗੇੜੇ ਘੜਾਈ ਜਾਂਦਾ ਸੀਗਾ ਉਹ ਇਹਨਾਂ ਦਾ ਜਿਹੜਾ ਹੈਗਾ ਉਹ ਦਿਨਾਂ ਨੇ ਸੀ ਪੇਦਾ ਨਿਸ਼ ਅੰਬੈਸੀ ਨੂੰ ਨਿਵੇਸ਼ ਕਰਕੇ ਉੱਥੇ ਫਸਿਆ ਹੋਇਆ ਸੀ ਅਸੀਂ ਵੀ ਸਾਡੇ ਕੋਲ ਆਏ ਅਸੀਂ ਇੱਕ ਵਾਰੀ ਅੰਬੈਸੀ ਨੂੰ ਲੈਟਰ ਲਿਖਿਆ ਫਿਰ ਦੂਸਰਾ ਲਿਖਿਆ ਫਿਰ ਜਿਸ ਵੇਲੇ ਜਿਲੰਦਰ ਦੇ ਜਿਹੜੇ ਦਫ਼ਤਰ ਦੇ ਉੱਤੇ ਸੀਬੀਆਈ ਦਾ ਸੱਪਾ ਪਿਆ ਉੱਥੋਂ ਦੇ ਜਿਹੜੇ ਮੁਖ ਜਿਹੜੇ ਸੀਗੇ ਉੱਥੋਂ ਦੇ ਮੁਖੀ ਦਫ਼ਤਰ ਦੇ ਚੋਂ ਪਾਸਪੋਰਟ ਅਫਸਰ ਤੇ ਨਾਲ ਦੋ ਹੋਰ ਫੜੇਗਾ ਫਿਰ ਉਦੋਂ ਮਗਰੋਂ ਜਿਹੜਾ ਹੈਗਾ ਚੰਡੀਗੜ੍ਹ ਅੰਬੈਸੀ ਨੇ ਜਿਹੜਾ ਆ ਪਾਸਪੋਰਟ ਦਫ਼ਤਰ ਆ ਇਹਨਾਂ ਦੀ ਜਿਹੜੀ ਹੈਗੀ ਆ ਉੱਥੇ ਭੇਜੀ ਤੇ ਉਦੋਂ ਮਗਰੋਂ 8 ਮਹੀਨੇ ਫਿਰ ਵੀ ਇਹਨੂੰ ਜਿਹੜੇ ਹੈਗੇ ਆ ਵੱਖ-ਵੱਖ ਉਥੇ ਦੀ ਜਿਹੜੀ ਹੈਗੀ ਆ ਇਮੀਗ੍ਰੇਸ਼ਨ ਤੋਂ ਮਨਜ਼ੂਰੀਆਂ ਵਗੈਰਾ ਲੈਣ ਤੇ ਲੱਗ ਗਿਆ ਤਕਰੀਬਨ 24 ਸਾਲ ਪਿਛੋ ਇਹ ਦੁਆਰਾ ਘਰ ਆਇਆ ਤੇ ਹੁਣ ਇਹ ਪੋਤਿਆਂ ਵਾਲਾ ਹੋਇਆ ਪਰ ਇਹਨਾਂ ਲੰਮਾ ਸਮਾਂ ਜਿਹੜਾ ਹੈ ਪਰਿਵਾਰ ਤੋਂ ਦੂਰ ਰਹਿ ਕੇ ਜਿਹੜਾ ਇਹਨਾਂ ਨੇ ਸੰਤਾਪ ਭੋਗਿਆ ਪਰ ਮਾਰੇ ਨੇ ਕਿਰਪਾ ਕਰਤੀ ਹੈ ਘਰ ਆਇਆ ਸੀ ਇਹਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ